ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 3 ਅਕਤੂਬਰ ਆ। ਜੋ ਸਰਕਾਰ ਕਹਿ ਰਹੀ ਪਾਣੀ ਛੱਡਣਾ ਵਾ, ਵਾਕਈ ਰਾਵੀ ਦਰਿਆ ਤੇ ਘੋਨੇਵਾਲ ਖੜੇ ਆ। ਵਾਕਈ ਬੜੇ ਭਿਆਨਕ ਫੇਰ ਦ੍ਰਿਸ਼ ਆ ਦਰਿਆ ਦੇ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ 24 25 ਤਰੀਕ ਨੂੰ ਪਾਣੀ ਕਰ ਰਿਹਾ ਸੀ, ਉਸੇ ਤਰ੍ਹਾਂ ਹੀ ਪਾਣੀ ਜਿਹੜਾ ਵਾ ਇਹ ਚੱਲ ਰਿਹਾ ਵਾ। ਸੋ ਸੰਗਤਾਂ ਨੂੰ ਬੇਨਤੀ ਆ ਕਿ ਵਾਕਿਆ ਹੀ ਜਿਹੜੇ ਨੀਵੇਂ ਥਾਵਾਂ ਤੇ ਸਮਾਨ ਅਸੀਂ ਫੇਰ ਰੱਖ ਲਏ ਨੇ, ਉਹਨੂੰ ਉੱਚੇ ਥਾਵਾਂ ਤੇ ਲੈ ਜਾਣਾ ਚਾਹੀਦਾ, ਕਿਉਂਕਿ ਕੋਈ ਇਤਬਾਰ ਨਹੀਂ ਆ। ਹੁਣ ਇਤਬਾਰ ਕਿਸੇ ਤੇ ਕਰਨਾ ਨਹੀਂ ਚਾਹੀਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਦਰਿਆ ਜਿਸ ਤਰ੍ਹਾਂ 24 25 ਤਰੀਕ ਨੂੰ ਚੱਲ ਰਿਹਾ ਸੀ, ਹੁਣ ਇਸੇ ਤਰ੍ਹਾਂ ਹੀ 3 ਅਕਤੂਬਰ ਅੱਜ ਆ, ਵਾਕਈ ਬਹੁਤ ਤੇਜ਼ ਜਿਹੜਾ ਪਾਣੀ ਆ ਉਹ ਚੱਲ ਰਿਹਾ ਵਾ। ਸਭ ਨੂੰ ਜਿਹੜਾ ਸੁਰੱਖਿਅਤ ਥਾਵਾਂ ਤੇ ਆਪਣਾ ਸਮਾਨ ਜਿਹੜਾ ਵਾ ਐਰਕਾਂ ਉੱਚੇ ਥਾਵਾਂ ਤੇ ਕਰ ਲੈਣਾ ਚਾਹੀਦਾ ਵਾ। ਐਰਕਾਂ ਧੋਖਾ ਨਾ ਖਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।